ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਨਹੀਂ ਸਕਦੇ ਪਰ ਮਿੰਟ ਮਿੰਟ ਤੇ ਖਾਂਦੇ ਆ? ਦਿਮਾਗ ਉਧਰ ਹੋ ਗਿਆ, ਦਿਮਾਗ ਹੋ ਗਿਆ ਉਧਰ ਹੋ ਗਿਆ, ਹੁਣ ਦੁਬਾਰਾ ਦਿਮਾਗ ਨਹੀਂ ਆਊਗਾ ਆਨਸਰ 'ਚ। ਹੂੰ ਹਾਂ ਹੀ ਕਰ ਦੋ।
ਹੈਂ? ਮੈਂ ਸਮਝ ਹੀ ਨਹੀਂ ਆਇਆ ਕੁਐਸਚਨ।
ਇੰਡੀਆ, ਭਾਰਤ, ਹਿੰਦੁਸਤਾਨ ਇੱਕੋ ਸੇਮ ਨਾਮ ਨੇ, ਠੀਕ ਹੈ? ਕਿੱਥੇ ਆ ਉਹ? ਧਰਤੀ ਤੇ ਹੈਗਾ। ਇੱਕ ਆਨਸਰ ਹੋ ਗਿਆ, ਦੂਜਾ ਆਨਸਰ।
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਤੇ ਸਮਝਦਾਰ ਕੁੜੀਆਂ ਹੁੰਦੇ ਕਿ ਮੁੰਡੇ? ਕੀ ਨਾਂ ਆਪਣਾ?
ਵਿਸ਼ਾਲ ਭਾਈ।
ਵਿਸ਼ਾਲ ਭਾਜੀ?
ਵਿਸ਼ਾਲ।
ਕੱਲਾ ਵਿਸ਼ਾਲ। ਇਹੋ ਜੀ ਕਿਹੜੀ ਚੀਜ਼ ਹੈ ਜਿਹਦੇ ਖੰਭ ਨੇ, ਅਕਸਰ ਬੋਲ ਨਹੀਂ ਸਕਦੀ, ਬਟ ਲੋਕਾਂ ਨੂੰ ਇੱਧਰ ਉੱਧਰ ਲੈ ਕੇ ਜਾਂਦੀ ਹੈ, ਹਰ ਬੰਦਾ ਅਫੋਰਡ ਨਹੀਂ ਕਰ ਸਕਦਾ?
ਜਹਾਜ਼। ਜਹਾਜ਼।
ਹਾਂਜੀ?
ਜਹਾਜ਼।
ਹਾਂਜੀ?
ਜਹਾਜ਼।
ਇਹ ਕਿਵੇਂ ਪਤਾ ਲੱਗਿਆ?
ਰੱਬ ਨਾਲ ਬਿਰਤੀ ਜੁੜੀ ਹੁੰਦੀ ਆ ਜੀ ਸਾਡੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਰਜੋਤ ਸਿੰਘ, ਤੁਸੀਂ ਦੇਖ ਰਹੇ ਹੋ Ludhiana Times. ਇੱਕ ਵਾਰ ਫਿਰ ਖੱਟੀਆਂ ਮਿੱਠੀਆਂ ਗੱਲਾਂ ਕਰਨ ਪਹੁੰਚੇ ਹਾਂ ਜੀ ਰੱਖ ਬਾਗ, ਜੋ ਕਿ ਲੁਧਿਆਣੇ ਦਾ ਸਭ ਤੋਂ ਮਸ਼ਹੂਰ ਗਾਰਡਨ ਹੈ। ਆਓ ਗੱਲਬਾਤ ਕਰਦੇ ਕੁਝ ਯਾਰ ਬੇਲੀਆਂ ਨਾਲ, ਆਓ ਚੱਲੀਏ। ਵੀਰੇ, ਕੀ ਨਾਂ ਆਪਣਾ?
ਵਿਸ਼ਾਲ ਭਾਈ।
ਵਿਸ਼ਾਲ ਭਾਜੀ?
ਵਿਸ਼ਾਲ।
ਕੱਲਾ ਵਿਸ਼ਾਲ। ਵਿਸ਼ਾਲ, ਇੱਕ ਕੁਐਸਚਨ ਪੁੱਛਾਂ?
ਹਾਂਜੀ ਹਾਂਜੀ, ਪੁੱਛੋ।
ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਨਹੀਂ ਸਕਦੇ ਪਰ ਮਿੰਟ ਤੇ ਖਾਂਦੇ ਆ?
ਦਿਮਾਗ।
ਆਏ ਓਏ, ਮੁੰਡਾ ਸਮਝਦਾਰ ਹੈ। ਤੁਸੀਂ ਦੱਸੋ। ਚੱਲ ਥੋੜਾ ਜਿਹਾ ਮੈਂ ਐਕਸੈਪਸ਼ਨ ਲੈ ਲੈਣਾ ਆਨਸਰ, ਠੀਕ ਹੈ? ਹਾਂਜੀ, ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਨਹੀਂ ਸਕਦੇ ਪਰ ਮਿੰਟ ਮਿੰਟ ਤੇ ਖਾਂਦੇ ਆ? ਦਿਮਾਗ ਉਧਰ ਹੋ ਗਿਆ, ਦਿਮਾਗ ਹੋ ਗਿਆ ਉਧਰ ਹੋ ਗਿਆ, ਹੁਣ ਦੁਬਾਰਾ ਦਿਮਾਗ ਨਹੀਂ ਆਊਗਾ ਆਨਸਰ 'ਚ।
ਕੀ?
ਹੂੰ ਹਾਂ ਹੀ ਕਰ ਦੋ।
ਹੈਂ? ਮੈਂ ਸਮਝ ਹੀ ਨਹੀਂ ਆਇਆ ਕੁਐਸਚਨ ਕੀ ਹੈ।
ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਦੇਖ ਨਹੀਂ ਸਕਦੇ ਪਰ ਖਾਂਦੇ ਬਹੁਤ ਆ, ਉਹ ਵੀ ਮਿੰਟ ਮਿੰਟ ਤੇ?
ਸੋਚ ਸੋਚ ਸੋਚ, ਕੁਛ ਸੋਚ।
ਇਹ ਤੋਂ ਪੁੱਛ ਲਓ ਦੁਬਾਰਾ।
ਤੁਹਾਡੇ 'ਚ ਕੋਈ ਪਿਆਰ ਮੁਹੱਬਤ ਵਾਲਾ ਹੈ? ਪਿਆਰ ਮੁਹੱਬਤ ਵਾਲਾ ਹੈ ਤੁਹਾਡੇ 'ਚ ਕੋਈ?
ਸਾਰੇ ਹੈਗੇ।
ਸਾਰੇ ਯਾਰ, ਤੁਹਾਡੇ ਲਈ ਤਾਂ ਨਾਰਮਲ ਗੱਲ ਆ ਇਹ।
ਲੋ ਯਾਰ ਦੋਸਤ।
ਹੈ ਨਾ ਨਾ, ਹੋਰ ਕੁਛ?
ਦੋਸਤਾਂ ਦੀ ਗਾਲਾਂ।
ਕੀ ਕੀ ਕੀ?
ਦੋਸਤ ਦੀ ਗਾਲਾਂ।
ਨਾ ਨਾ, ਇਹ ਐਕਸਟ੍ਰੀਮ ਲੈਵਲ ਆ ਗਿਆ।
ਇਹ ਆਪਣੇ ਵੀ ਯਾਰ ਦੋਸਤ ਨਹੀਂ।
ਹਾਂਜੀ, ਜੇ ਪਿਆਰ ਮੁਹੱਬਤ ਵਾਲੇ ਹੈਗੇ ਹੋ ਤਾਂ ਗੱਲ ਪੱਕਾ ਪਤਾ ਹੋਣੀ ਹੈ।
ਓਏ ਕਸਮਾਂ।
ਕੀ?
ਕਸਮਾਂ।
ਆਏ ਮੁੰਡਾ ਉਸ ਥੋੜਾ ਕੈਪਟਨ ਸਮਝਦਾਰ ਹੈ, ਤਾੜੀਆਂ ਮਾਰਦੇ ਮੁਸਤ ਕੈਪਟਨ ਲਈ। ਹਾਂਜੀ, ਹੁਣ ਆਪਣੀ ਵਾਰੀ। ਇਹੋ ਜੀ ਇੱਕ ਮੈਨੂੰ ਗੱਲ ਦੱਸੋ, ਸਭ ਤੋਂ ਜ਼ਿਆਦਾ ਸਮਝਦਾਰ ਕੁੜੀਆਂ ਹੁੰਦੇ ਕਿ ਮੁੰਡੇ?
ਮੁੰਡੇ।
ਹਾਂਜੀ?
ਮੁੰਡੇ।
ਜੇ ਆਨਸਰ ਦਾ ਰਿਪਲਾਈ ਕਰਤਾ ਤਾਂ ਵੀਡੀਓ ਵਾਇਰਲ, ਠੀਕ ਆ? ਠੀਕ ਆ?
ਠੀਕ ਹੈ।
ਓਕੇ। ਇਹੋ ਜੀ ਕਿਹੜੀ ਚੀਜ਼ ਆ ਜਿਹਦੇ ਤੋਂ ਬਿਨਾਂ ਕੁੜੀਆਂ ਰਹਿ ਨਹੀਂ ਸਕਦੀਆਂ ਪਰ ਮੁੰਡੇ ਉਹਦਾ ਯੂਜ਼ ਵੀ ਨਹੀਂ ਕਰਦੇ?
ऐसा क्या है? <laughs> पता नहीं।
ਕੈਪਟਨ ਪੁੱਛ ਲਓ, ਕੀ ਪਤਾ ਉਹ ਦੱਸ ਦੇਵੇ।
ਕੈਪਟਨ ਦੱਸ ਯਾਰ, ਦੱਸ।
ਹਾਂਜੀ ਕੈਪਟਨ ਜੀ, ਤੁਹਾਡੀ ਟੀਮ ਦਾ ਫੇਲ ਹੋ ਗਈ ਮੈਂ ਸਾਹ ਕੈਪਟਨ ਮੂਹਰੇ ਹੋਏ ਨੇ। ਹਾਂਜੀ ਕੈਪਟਨ।
ਕਿਹੜਾ ਸਵਾਲ ਸੀ ਕਿ ਐਸੀ ਕੌਣ ਸੀ ਚੀਜ਼?
ਇਹ ਇੱਕ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦੇ ਤੋਂ ਬਿਨਾਂ ਕੁੜੀਆਂ ਰਹਿ ਨਹੀਂ ਸਕਦੀਆਂ? 90% ਕੁੜੀਆਂ ਨਹੀਂ ਰਹਿ ਸਕਦੀਆਂ, ਸਾਰੀਆਂ ਤਾਂ ਰਹਿ ਜਾਂਦੀਆਂ, ਕਈ ਰਹਿ ਜਾਂਦੀਆਂ। ਇਹੋ ਜਿਹੀ ਕਿਹੜੀ ਚੀਜ਼ ਆ ਜਿਹਦੇ ਤੋਂ ਬਿਨਾਂ ਕੁੜੀਆਂ ਰਹਿ ਨਹੀਂ ਸਕਦੀਆਂ 90%, ਪਰ ਮੁੰਡੇ ਯੂਜ਼ ਵੀ ਨਹੀਂ ਕਰਦੇ?
ਮੇਕਅਪ।
ਆਏ ਕੈਪਟਨ, ਇੱਕ ਵਾਰ ਹੋਰ ਤਾੜੀਆਂ ਕੈਪਟਨ ਲਈ। ਆਪਾਂ ਕਿਸ ਦੇਸ਼ 'ਚ ਰਹਿੰਦੇ ਆ?
ਭਾਰਤ।
ਹੈਂ? ਭਾਰਤ ਕਿੱਥੇ ਹੈ?
ਭਾਰਤ ਇੰਡੀਆ।
ਭਾਰਤ ਨੂੰ ਇੰਡੀਆ ਕਹਿੰਦੇ ਆ। ਇੰਡੀਆ ਕਿੱਥੇ ਹੈ? ਜੇ ਤੁਹਾਡੀ ਜੀਕੇ ਥੋੜੀ ਜੀਕੇ ਵਧੀਆ ਹੈ ਤਾਂ ਆਨਸਰ ਆ ਜਾਊਗਾ। ਥੋੜੀ ਜਿਹੀ ਆਪਣੀ ਥੋੜੀ ਮੈਮਰੀ ਰਿਵਾਈਂਡ ਕਰੋ। ਹਾਂਜੀ, ਕਿੱਥੇ ਹੈ?
ਧਰਤੀ ਤੇ।
ਧਰਤੀ ਤੇ। ਨਾ ਨਾ, ਉਹ ਚਲੋ ਉਹ ਤਾਂ ਹੈਗਾ ਹੀ ਆ, ਬਟ ਜੇ ਜੀਕੇ ਥੋੜੀ ਵਧੀਆ ਤਾਂ ਗੱਲ ਮਿਲ ਜੂਗੀ ਆਪਾਂ ਨੂੰ।
ਮੇਰੀ ਵੀ ਉਹੀ ਧਰਤੀ ਤੇ ਹੀ ਆ, ਹੋਰ ਕਿੱਥੇ ਆ।
ਮਤਲਬ ਜਵਾਬ ਹੀ ਆ ਹਨਾ, ਮੇਰਾ ਕੋਰਾ ਜਵਾਬ ਆ।
ਹਾਂਜੀ ਹਾਂਜੀ।
ਮਤਲਬ ਬੰਦੂਕਾਂ ਸੱਟਤੀਆਂ ਥੱਲੇ ਹਨਾ, ਗੋਲੀ ਮਾਰ ਦੋ ਮੇਰੇ ਹਨਾ।
ਗੋਲੀ ਕਿਉਂ ਮਾਰ ਦੋ ਮੇਰੇ?
ਹਾਂਜੀ ਹਾਂਜੀ, ਆਪਣਾ ਇੰਡੀਆ, ਭਾਰਤ, ਹਿੰਦੁਸਤਾਨ ਇੱਕੋ ਸੇਮ ਨਾਮ ਨੇ, ਠੀਕ ਹੈ? ਕਿੱਥੇ ਆ ਉਹ? ਧਰਤੀ ਤੇ ਹੈਗਾ। ਇੱਕ ਆਨਸਰ ਹੋ ਗਿਆ, ਦੂਜਾ ਆਨਸਰ।
ਕਿੱਧਰ ਹੈ ਯਾਨੀ ਕਿ? ਦੇਸ਼ ਮਤਲਬ ਕਿੱਥੇ ਆ?
ਵੈਸੇ ਆਪਣੀ ਏਜ ਦੱਸੋ ਮੈਨੂੰ।
19।
9। ਸਕੂਲ ਚੋਂ, ਕਾਲਜ ਚੋਂ?
ਕਾਲਜ।
ਕਾਲਜ। ਥੋੜੀ ਜਿਹੀ ਰਿਵਾਈਂਡ, 10 ਸਾਲ ਮਗਰ ਜਾਓ।
ਇੰਨਾ ਮਗਰ ਨਹੀਂ ਜਾ, ਇੰਨਾ ਥੱਲੇ ਨਹੀਂ ਜਾ।
ਹਾਂਜੀ। ਚਲੋ ਥੋੜਾ 2-3 ਸਾਲ ਚੱਲ ਜਾਓ ਮਗਰ।
ਉਹ ਯਾਦ ਹੀ ਨਹੀਂ ਹੈਗਾ।
ਮੈਂ ਬੰਦੂਕਾਂ ਛੱਡਤੀਆਂ।
ਛੱਡਦਾ ਰਹਿੰਦਾ ਪਿੱਛੇ ਪਿੱਛੇ।
ਮੈਂ ਦੱਸਾਂ, ਇੰਡੀਆ, ਆਪਾਂ ਛੋਟੇ ਹੁੰਦੇ ਇੱਕ ਆਪਣੇ ਓਸ਼ਨਸ ਹੁੰਦੇ ਸੀ, ਸਬ ਕੰਟੀਨੈਂਟਸ ਹੁੰਦੇ ਸੀ, ਏਸ਼ੀਆ, ਅਫਰੀਕਾ ਵਗੈਰਾ। ਆਪਣਾ ਇੰਡੀਆ ਏਸ਼ੀਆ ਵਿੱਚ ਆ। ਆਈ ਸਮਝ ਹੁਣ?
Okay okay.
Okay ਵੀਰੇ, ਕੀ ਨਾਮ ਆਪਣਾ?
ਸਰਫਰਾਜ਼।
ਸਰਫਰਾਜ਼ ਵੀਰੇ, ਇੱਕ ਕੁਐਸਚਨ ਪੁੱਛਾਂ?
ਹਾਂਜੀ।
ਸਭ ਤੋਂ ਸਮਝਦਾਰ ਕੁੜੀਆਂ ਹੁੰਦੇ ਕਿ ਮੁੰਡੇ?
ਮੁੰਡੇ।
ਜੇ ਸਹੀ ਆਨਸਰ ਦੇਤਾ ਤਾਂ 1 ਮਿਲੀਅਨ ਪੱਕਾ ਨੇ, ਠੀਕ ਹੈ?
ਹਾਂਜੀ। ਅੱਛਾ।
ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ 24/7 ਚੱਲਦੀ ਹੈ ਪਰ ਕਦੇ ਥੱਕਦੀ ਨਹੀਂ?
ਘੜੀ।
ਹੋਰ ਵੀ ਹੁੰਦਾ ਕੁਛ।
ਅੱਛਾ।
ਉਹਨਾਂ ਨਾਲ ਠੀਕ ਸੀ ਪਰ ਲਿਟਲ ਬਿਟ।
ਦਿਲ ਦੀ ਧੜਕਣ।
ਨਾ।
ਮਤਲਬ
ਇੱਕ ਹਿੰਟ ਦੇਵਾਂ? ਹਿੰਟ ਦੇਵਾਂ ਇੱਕ? ਆਪਣੇ ਮੂੰਹ ਦੇ ਉੱਤੇ ਵਾਲੇ ਹਿੱਸੇ 'ਚ ਹੀ ਆ।
ਦਿਮਾਗ।
ਉਹ ਵੀ ਨਹੀਂ।
ਅੱਖ।
ਉਹ ਮਤਲਬ ਅੰਦਾਜ਼ੇ ਲਾ ਰਹੇ ਨਾਲ ਹਨਾ।
ਆਪਣੇ ਮੂੰਹ ਦੇ ਉੱਤੇ ਚੱਲਦੀ ਹੈ 24।
ਜਿਹੜੀ ਮੈਂ ਕਹਿੰਦਾ ਇੱਕ ਹੋਰ ਹਿੰਟ ਦੇ ਦੇਣਾ, ਚਲੋ ਥੋੜਾ ਹੋਰ ਸੌਖਾ ਕਰ ਦਿੰਦਾ। ਜਿਹੜੀ ਅਕਸਰ ਕੁੜੀਆਂ ਅਕਸਰ ਹੁੰਦੀਆਂ ਜਿਹੜੀਆਂ ਹਨਾ, ਉਹ ਅਕਸਰ ਜਦੋਂ ਵੀ ਉਹ ਚੀਜ਼ ਦੀ ਵਰਤੋਂ ਕਰਦੀਆਂ ਨੇ, ਉਹਨਾਂ ਨੂੰ ਚੁੱਪ ਕਰਾਉਣਾ ਪੈਂਦਾ ਪਰ ਚੁੱਪ ਨਹੀਂ ਕਰਦੀਆਂ।
ਦਿਮਾਗ।
ਕੀ ਕੀ ਕੀ?
ਜ਼ੁਬਾਨ, ਜ਼ੁਬਾਨ।
ਫਿਰ ਉਹਨਾਂ ਨੇ ਦੱਸਤਾ ਹੁਣ, ਸਹੀ ਆਨਸਰ ਜ਼ਬਾਨ ਹੈ। ਇੱਕ ਹੋਰ ਪੁੱਛੀਏ ਫਿਰ। ਹੁਣ ਸਮਝਦਾਰ ਕਿਹਨੂੰ ਕਹੀਏ ਆਪਾਂ?
ਕੁੜੀਆਂ ਨੂੰ।
ਕੁੜੀਆਂ ਨੂੰ। ਯਾਰ ਆਹ ਗੱਲ ਗਲਤ ਹੋ ਗਈ ਹੈ ਕੁੜੀਆਂ ਵਾਲੀ। ਚਲੋ ਇੱਕ ਹੋਰ ਪੁੱਛਦੇ ਹਾਂ। ਇਹੋ ਜਿਹਾ ਕਿਹੜਾ ਫਲ ਹੈ ਜਿਹੜਾ ਆਪਾਂ ਖਾ ਨਹੀਂ ਸਕਦੇ?
ਕਿਹੜਾ ਫਲ ਹੈ ਜਿਹੜਾ ਖਾ ਨਹੀਂ ਸਕਦੇ?
ਕੋਈ ਅੰਦਾਜ਼ਾ, ਕੋਈ ਕੁਛ ਵੀ?
ਇਹ 'ਚ ਵੀ ਹਿੰਟ ਦੇ ਦਿਓ।
ਇਹ ਹਿੰਟ ਪੂਰੀ ਗੱਲ ਹੀ ਆ ਜਾਣੀ ਹੈ ਨਾ ਫਿਰ।
ਅੱਛਾ, ਮਿਹਨਤ ਦਾ ਫਲ।
ਆਏ ਹਾਏ, ਗੱਲ ਸਹੀ ਸੀ। ਤਾੜੀਆਂ ਬੰਦੇ ਇਸ ਮੌਕੇ ਮੁੰਡੇ ਲਈ। ਇੱਕ ਹੋਰ ਪੁੱਛਾਂ, ਇੱਕ ਹੋਰ ਬਸ ਲਾਸਟ, ਠੀਕ ਹੈ? ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਮਿੰਟ ਮਿੰਟ ਤੇ ਖਾਂਦੇ ਆ?
ਮਿੰਟ ਮਿੰਟ 'ਚ ਖਾਂਦੇ ਆ।
ਕੋਈ ਵੀ ਗੱਲ ਹੁੰਦੀ ਹੈ, ਆਪਾਂ ਉਹ ਖਾਂਦੇ ਆ, ਚਾਹੇ ਬਿਨਾਂ ਵਜ੍ਹਾ, ਜਿਵੇਂ ਮਰਜ਼ੀ।
ਮਿੰਟ ਮਿੰਟ ਖਾਂਦੇ ਆ।
ਕੁਛ ਵੀ ਅੰਦਾਜ਼ਾ?
ਹਵਾ ਥੋੜੀ ਖਾਂਦੇ।
ਕੀ ਕਿਹਾ? ਹਵਾ? ਹਵਾ? ਨਾ ਨਾ ਨਾ।
ਕਸਮ।
ਕਿਹਨੇ ਬੋਲਿਆ ਸੀ? ਹਾਏ ਮੁੰਡੇ, ਤਾੜੀਆਂ ਬੰਦੇ, ਕਸਮ ਖਾਂਦੇ ਆ। Thank you. ਇਹੋ ਜੀ ਕਿਹੜੀ ਚੀਜ਼ ਹੈ ਜਿਹਦੇ ਖੰਭ ਨੇ, ਅਕਸਰ ਬੋਲ ਨਹੀਂ ਸਕਦੀ, ਬਟ ਲੋਕਾਂ ਨੂੰ ਇੱਧਰ ਉੱਧਰ ਲੈ ਕੇ ਜਾਂਦੀ ਹੈ, ਪਰ ਬੋਲ ਨਹੀਂ ਸਕਦੀ, ਠੀਕ ਹੈ, ਮਜਬੂਰੀ ਹੈ ਉਹਦੀ, ਬੋਲ ਨਹੀਂ ਸਕਦੀ ਤੇ ਹਰ ਬੰਦਾ ਅਫੋਰਡ ਨਹੀਂ ਕਰ ਸਕਦਾ।
ਜਹਾਜ਼।
ਹਾਂਜੀ।
ਜਹਾਜ਼।
ਹਾਂਜੀ।
ਜਹਾਜ਼।
ਇਹ ਕਿਵੇਂ ਪਤਾ ਲੱਗਿਆ?
ਇਹ ਭਾਈ ਉਹ ਬਸ ਬਿਰਤੀ ਉੱਤੇ ਹੀ ਲੱਗੀ ਰਹਿੰਦੀ ਆ।
ਹਾਂਜੀ, ਇਹ ਯਾਰ ਇੱਕ ਬੰਦਾ ਬੋਲੋ, ਮੈਨੂੰ ਸਮਝ ਨਹੀਂ ਆ ਰਹੀ, ਫੀਲਿੰਗਾਂ ਹੀ ਨਹੀਂ ਆ ਰਹੀਆਂ।
ਬਸ ਰੱਬ ਨਾਲ ਬਿਰਤੀ ਜੁੜੀ ਹੁੰਦੀ ਆ ਜੀ ਸਾਡੀ ਸਿੱਧੇ।
ਆਪਣਾ ਇਸ ਗੱਲ ਤੇ ਕੀ ਪੁਆਇੰਟ ਆਫ View ਹੈ?
ਬਸ ਜਦੋਂ ਦਿੱਖੀ ਰਹਿਣ ਦੂਰੋਂ ਯਾਰ, ਇਹ ਬੋਲਦੀ ਨਹੀਂ ਪਰ ਸਾਰਿਆਂ ਨੂੰ ਲੈ ਕੇ ਜਾਂਦੀ, ਸਾਡੇ ਵਾਰੀ ਨਹੀਂ ਲੈ ਕੇ ਜਾਂਦੀ।
ਹਾਏ, ਹਾਂਜੀ।
ਸਾਡੀਆਂ ਵੀ ਅੱਖਾਂ ਉੱਤੇ ਹੀ ਰਹਿੰਦੀਆਂ ਨੇ ਵੀ ਰੱਸੀ ਰੁੱਸੀ ਪਾ ਦਿਓ, ਅਸੀਂ ਜਾਈਏ।
ਰੱਸੀ ਰੱਸੀ ਬਾਅਦ ਉੱਤੇ ਜਾਈਏ। ਇੱਕ ਹੋਰ ਗੱਲ, ਇੱਕ ਹੋਰ ਪੁੱਛੀਏ, ਠੀਕ ਹੈ? ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਮੁੰਡੇ ਦੇ ਦਿਮਾਗ 'ਚ ਹੁੰਦੀ ਹੈ? ਦਿਮਾਗ 'ਚ ਹੁੰਦੀ ਹੈ, ਦਿਮਾਗ ਹੀ ਹੁੰਦਾ ਉਹ। ਓਹੋ, ਰਿਪੀਟ ਕਰਦੇ ਆ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾਂਦੇ ਆ ਪਰ ਦੇਖ ਨਹੀਂ ਸਕਦੇ?
ਖਾਂਦੇ ਆ ਤੇ ਦੇਖ ਨਹੀਂ ਸਕਦੇ।
ਹਵਾ।
ਬਿਰਤੀ ਲਾਓ ਉੱਤੇ, ਪੂਰੀ ਫੀਲਿੰਗਾਂ ਲਾਓ, ਪਤਾ ਲੱਗ ਜਾਣਾ। ਨਹੀਂ ਵੀਰੇ, ਨਹੀਂ। ਹਾਂਜੀ।
ਹਵਾ।
ਨਾ ਵੀਰੇ, ਹੋਰ ਕੁਛ?
ਖਾਂਦੇ ਆ।
ਦਿਮਾਗ।
ਆਪਾਂ ਖਾਂਦੇ ਆ ਪਰ ਦੇਖ ਨਹੀਂ ਸਕਦੇ।
ਦਿਮਾਗ।
ਦੋਵਾਂ 'ਚ ਪਿਆਰ ਮੁਹੱਬਤ ਵਾਲਾ ਕਿਹੜਾ ਹੈ?
ਭਾਈ ਦੋਨੇ।
ਦੋਨੇ ਹੀ ਆ।
ਦੋਨੇ, ਦੋਵੇਂ ਹੀ ਹੋ?
ਹਾਂਜੀ।
ਪਿਆਰ ਮੁਹੱਬਤ ਵਾਲੇ ਰੋਜ਼ ਖਾਂਦੇ ਨੇ, ਪਲ ਪਲ ਤੇ ਖਾਂਦੇ ਨੇ। ਐਡਾ ਹਿੰਟ ਦੇਦਾ, ਇਸ ਤੋਂ ਵੱਡਾ ਹਿੰਟ ਨਹੀਂ ਮੇਰੇ ਕੋਲੇ।
ਮੁਹੱਬਤ ਵਾਲੇ।
ਹਾਂ, ਨਹੀਂ, ਆਨਸਰ ਕੀ ਹੈ? ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਖਾਂਦੇ ਆ ਪਰ ਦੇਖ ਨਹੀਂ ਸਕਦੇ?
ਲਾਹਣਤਾਂ ਹੀ ਲੱਗਦੀਆਂ ਨੇ।
ਹਾਂਜੀ।
ਲਾਹਣਤਾਂ ਹੀ ਲੱਗਦੀਆਂ ਨੇ।
ਨਾ ਨਾ, ਹੋਰ? ਹਾਂਜੀ, ਆਪਣਾ। ਹਾਂਜੀ।
ਪੰਪ।
ਨਾ ਵੀਰੇ ਨਾ, ਹੋਰ ਕੁਛ?
ਚੀਜ਼ਾਂ ਆਪਾਂ ਖਾਂਦੇ ਆ।
ਕੋਈ ਅੰਦਾਜ਼ਾ?
ਧੋਖਾ।
ਹਾਂਜੀ।
ਧੋਖਾ।
ਕਿਉਂ?
ਬਸ ਮਿਲੀ ਜਾਂਦੇ ਰਹਿੰਦੇ ਨੇ ਟਾਈਮ ਟਾਈਮ ਨਾਲ।
ਧੋਖੇ ਮਿਲੀ ਜਾਂਦੇ ਰਹਿੰਦੇ ਨੇ। ਹੁਣ ਹਾਰ ਗਏ ਕਿ ਮੈਂ ਉਹ ਦੱਸਾਂ?
ਹਾਰ ਗਏ ਯਾਰ।
ਹਾਰ ਗਏ?
ਹਾਂਜੀ।
ਆਪਣੇ ਬੰਦੂਕਾਂ ਥੱਲੇ ਛੱਡਤੀਆਂ, ਛੱਡਤੀਆਂ ਲੋ, ਛੱਡਤੀਆਂ ਬੰਦੂਕਾਂ। ਆਪਾਂ ਮਿੰਟ ਮਿੰਟ ਤੇ, ਚਾਹੇ ਸੱਚੀ ਗਏ ਝੂਠੀ ਗਏ, ਕਸਮਾਂ ਬਹੁਤ ਖਾਂਦੇ ਆ ਮਿੰਟ ਮਿੰਟ ਤੇ।
ਨਹੀਂ ਭਾਈ, ਅਸੀਂ ਨਹੀਂ ਝੂਠ।
ਕਿਉਂ?
ਅਸੀਂ ਨਹੀਂ ਖਾਂਦੇ।
ਹਾਂਜੀ।
ਖਾਂਦੇ ਹੀ ਨਹੀਂ।
ਕਿਉਂ ਨਹੀਂ ਖਾਂਦੇ? ਖਾਣੀ ਚਾਹੀਦੀ ਹੈ।
ਕਿਉਂ ਖਾਣੀ ਚਾਹੀਦੀ ਆ?
ਮੁੰਡਾ ਕਹਿੰਦਾ ਕਸਮਾਂ ਲੋਕ ਖਾਂਦੇ ਨੇ ਪਰ ਅਸੀਂ ਨਹੀਂ ਖਾਂਦੇ। ਇਹ ਸੀ ਸਾਡੀ ਛੋਟੀ ਮੋਟੀ ਗੱਲਬਾਤ ਤੇ ਉਹ ਜੀ ਹੋਰ ਵੀਡੀਓ ਦੇ ਸਾਡੇ ਨਾਲ ਜੁੜੋ। ਮੈਂ ਕੈਮਰਾਮੈਨ ਬਲਵਿੰਦਰ ਦੇ ਨਾਲ, ਧੰਨਵਾਦ।